ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 9ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 11ਵਾਂ ਸਤਹੀ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ 11.2 ਤੇ ਇਸ ਅਭਿਆਸ ਦੇ ਪਹਿਲੇ ਦੋ ਸਵਾਲ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਤਾਂ ਸ਼ੁਰੂ ਕਰੀਏ। ਸੋ ਬੱਚਿਓ, ਸਵਾਲ ਜਿਹੜੇ ਨੇ ਇਹ ਦੋ ਬੜੇ ਹੀ ਮੁੱਢਲੇ ਕਿਸਮ ਦੇ ਨੇ, ਸਿੱਧੇ ਪੱਧਰੇ ਨੇ। ਸਿਰਫ ਸੂਤਰ ਲਿਖਣਾ ਤੇ ਸੂਤਰਾਂ ਦੇ ਵਿੱਚ ਰਾਸ਼ੀਆਂ ਦੀ ਜਿਹੜੀ ਉਹ ਮੁੱਲ ਹੈਗਾ ਉਹ ਭਰ ਦੇਣਾ ਤੇ ਜਵਾਬ ਆ ਜਾਏਗਾ। ਤੇ ਅੱਗੇ ਵਧਣ ਤੋਂ ਪਹਿਲੇ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ 9ਵੀਂ ਜਮਾਤ ਦੀਆਂ ਹੋਰ ਬਹੁਤ ਸਾਰੀਆਂ ਪਲੇਲਿਸਟਾਂ ਮਿਲ ਜਾਣਗੀਆਂ। 9th English MCB, 9th English literature, 9th grammar, 9th science, 9th math PSEB English medium ਵਿੱਚ, ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਫਿਰ ਪੰਜਾਬ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, 9th math notes Punjabi English medium ਰਲਵਾਂ ਹੈਗਾ, ਉਹ 'ਚ ਗਣਿਤ ਦੇ ਸਿਧਾਂਤਾਂ ਨੂੰ ਸਮਝਾਇਆ ਗਿਆ। ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਉਹ ਵੀ ਰਲਵਾਂ ਮੀਡੀਅਮ ਹੈ, ਮੈਂ ਆਪਣਾ ਪੰਜਾਬੀ ਅੰਗਰੇਜ਼ੀ ਮਿਕਸ ਕਰਕੇ। ਤੇ ਇੱਕ ਹੈਗੀ ਬੱਚਿਓ ਐਬਰੀਵੇਸ਼ਨਸ, ਜਿਹਦੇ 'ਚ ਬਹੁਤ ਹੀ ਗਿਆਨ ਭਰਪੂਰ ਤੁਹਾਨੂੰ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨ ਸਿੱਖਣ ਨੂੰ ਮਿਲਣਗੀਆਂ, ਜੋ ਤੁਹਾਡੇ ਅੱਗੇ ਵੀ ਕਾਲਜ ਵਿੱਚ ਤੇ ਕੰਪੀਟੀਸ਼ਨ ਦੇ ਪੇਪਰਾਂ 'ਚ ਬੜੀਆਂ ਕੰਮ ਆਉਣਗੀਆਂ। ਸੋ ਉਹਨਾਂ ਨੂੰ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਸਵਾਲ। ਕਹਿੰਦੇ ਹੇਠ ਲਿਖੇ ਅਰਧ ਵਿਆਸ ਵਾਲੇ ਗੋਲੇ ਦੀ ਸਤ੍ਹਾ ਦਾ ਖੇਤਰਫਲ ਪਤਾ ਕਰੋ। ਬੜਾ ਹੀ ਸੌਖਾ ਸਵਾਲ ਹੈ ਬੱਚਿਓ। ਗੋਲੇ ਦਾ ਸਤਹੀ ਖੇਤਰਫਲ ਦਾ ਸਾਨੂੰ ਸੂਤਰ ਪਤਾ ਹੋਣਾ ਚਾਹੀਦਾ, ਉਹ ਹੁੰਦਾ 4 ਪਾਈ 4 ਪਾਈ ਆਰ ਸਕੁਅਰ, 4 ਪਾਈ ਆਰ ਦਾ ਵਰਗ। ਸੋ ਇਹਦਾ ਤਿੰਨ ਦਿੱਤੇ ਨੇ, ਤਿੰਨ ਰਾਸ਼ੀਆਂ ਦਿੱਤੀਆਂ ਤਾਂ ਕਿ ਸਾਡਾ ਅਭਿਆਸ ਹੋ ਜਾਵੇ। ਸੋ ਦਿੱਤਾ ਹੈ ਗੋਲੇ ਦਾ ਅਰਧ ਵਿਆਸ, ਅਰਧ ਵਿਆਸ ਪਹਿਲੇ ਦਿੱਤਾ ਹੋਇਆ, ਜੇ ਵਿਆਸ ਦਿੱਤਾ ਹੋਵੇ ਤੇ ਉਹਨੂੰ ਦੋ ਨਾਲ ਭਾਗ ਕਰਕੇ ਅਰਧ ਵਿਆਸ ਕਰ ਦੇਣਾ। ਸੋ 10.5। ਲਓ ਜੀ, ਗੋਲੇ ਦੀ ਸਤ੍ਹਾ ਦਾ ਖੇਤਰਫਲ। ਸਾਰੀ ਕਹਾਣੀ ਇਹ 'ਚ ਬੱਚਿਓ ਗੁਣਾ ਦੀ ਹੈ ਤੇ ਗੁਣਾ ਭਾਗ ਦੀ ਹੈ, ਵੀ ਉਹ 'ਚ ਤੁਹਾਡੀ ਗਲਤੀ ਨਹੀਂ ਹੋਣੀ ਚਾਹੀਦੀ। ਉਹ ਮੈਂ ਤੁਹਾਨੂੰ ਇੱਕ ਇੱਕ ਪੜਾਅ ਦਰ ਪੜਾਅ ਵੀ ਦੱਸਾਂਗਾ ਕਿੱਦਾਂ ਸਮਾਂ ਬਚਾਉਣ ਲਈ ਛੇਤੀ ਕਰਨੀ ਹੈ। ਸੋ 4 22/7, 10.5 ਗੁਣਾ 10.5। ਹੁਣ 105 ਬੱਚਿਓ ਦੇਖੋ, ਇਹ 7 ਨਾਲ ਭਾਗ ਹੁੰਦਾ ਹੈ, 7 ਏਕਮ 7 ਤੇ 10 ਚੋਂ 7 ਗਿਆ 3, 7 ਪੰਜਾ 35, ਤੇ ਇਹ ਆ ਗਿਆ ਬੱਚੇ 4 ਗੁਣਾ 22 ਤੇ 10.5 ਦਾ ਬਣ ਗਿਆ 1.5, ਇਹ ਆ ਗਿਆ 10.5। ਹੁਣ ਜਿੱਥੇ ਬੱਚਿਓ ਅਖੀਰ 'ਚ 5 ਆਵੇ ਤੇ ਤੁਹਾਨੂੰ ਨਾ ਹਮੇਸ਼ਾ ਤੁਸੀਂ ਜਿਸ ਸੰਖਿਆ ਨਾਲ ਗੁਣਾ ਕਰ ਦਿਆ ਕਰੋ। ਇਹ ਦੇਖੋ ਮੈਂ ਕੀ ਕੀਤਾ ਹੈ, ਇਹ ਮੈਂ ਜਿਹੜਾ ਹੈਗਾ ਕੀ ਕਹਿੰਦੇ ਇਹ 22 ਤੇ ਇਹ ਵਾਲਾ ਰੱਖ ਲਿਆ ਮੈਂ, ਇਹ 1.5 ਇਹ ਵਾਲਾ ਰੱਖ ਲਿਆ ਤੇ ਮੈਂ 4 ਨੂੰ 10.5 ਨਾਲ ਗੁਣਾ ਕਰ ਦਿੱਤਾ। 4 ਪੰਜੇ 20, ਸਿਫਰ ਆ ਗਿਆ ਤੇ 2 4 0 0 2 ਆ ਗਿਆ ਤੇ 4 1 4 42। 4 ਨੂੰ 10.5 ਨਾਲ ਗੁਣਾ ਕੀਤਾ, ਸਿੱਧਾ 42 ਆ ਗਿਆ। ਹੁਣ 1.5 ਨੂੰ 22 ਨਾਲ ਗੁਣਾ ਕਰੋ, ਕਿਉਂਕਿ ਇੱਥੇ 2 ਹੈਗਾ ਜਿਸ ਸੰਖਿਆ ਮਤਲਬ ਅੰਕ ਜਿਸ ਦਾ ਹੈਗਾ ਤੇ ਇੱਥੇ 5 ਹੈਗਾ, ਤੇ ਇਹਨਾਂ ਵੀ 0 ਆਏਗਾ ਤੇ 0 ਦੇ ਨਾਲ ਦਸ਼ਮਲਵ ਤੋਂ ਬਾਅਦ ਇੱਕ ਜਿਹੜਾ ਅੰਕ ਹੈਗਾ ਕੱਟਿਆ ਜਾਏਗਾ। ਸੋ ਇਹ ਹੋ ਜਾਏਗਾ 15 ਦੂਣਾ 30, ਸਿਫਰ ਆ ਗਿਆ, ਉਹ ਸਿਫਰ ਇਹਦੇ ਨਾਲ ਕੱਟਿਆ ਗਿਆ ਦਸ਼ਮਲਵ ਦੇ ਇੱਕ ਵਾਰ, ਠੀਕ ਹੈ ਨਾ। ਤੇ 3 ਹਾਸਲ 15 ਦੂਣਾ 30, 3 33, ਸੋ 33 ਆ ਗਿਆ। ਸੋ 33 ਗੁਣਾ 42, ਤੇ ਹੁਣ ਤੇ ਸੌਖਾ ਹੀ ਹੈ। ਸੋ 1386 ਸੈਂਟੀਮੀਟਰ ਵਰਗ, ਠੀਕ ਹੈ। ਅੱਗੇ ਚਲੀਏ।
ਹੁਣ ਆ ਗਿਆ ਬੱਚਿਓ ਅਰਧ ਵਿਆਸ 5.6। ਸੋ 4 22/6, 5.6, 5.6। ਹੁਣ ਇਹ ਕੋਲ 7 8 56, 0.8, ਠੀਕ ਹੈ। ਤੇ ਇਹ ਤੇ ਮੈਂ ਸਿੱਧਾ ਮੈਂ ਇਹਨਾਂ ਨੂੰ ਗੁਣਾ ਕਰ ਦਿੱਤਾ। ਜਿਹੜੇ ਗੁਣਾ ਕਰੋਗੇ ਤੁਸੀਂ ਆਪਣਾ ਰਫ ਦੇ ਵਿੱਚ ਤੇ ਤੁਹਾਨੂੰ ਆਏਗਾ 394.24 ਸੈਂਟੀਮੀਟਰ ਵਰਗ। ਅਗਲਾ ਆ ਗਿਆ ਅਰਧ ਵਿਆਸ 14। ਸੋ 4 22/7, 14 14, 7 1 7, 7 ਦੂਣੀ 14। ਸੋ 4 22 ਗੁਣਾ 2 ਗੁਣਾ 14। ਸੋ ਇਹ ਹੋ ਗਿਆ ਬੱਚੇ 4 ਦੂਣੀ 8, 4 ਦੂਣੀ 88, 14 ਗੁਣਾ 28, 88 ਗੁਣਾ 28। ਜਿਹੜੇ ਦੋਨਾਂ ਨੂੰ ਗੁਣਾ ਕੀਤਾ ਤੇ ਆ ਗਿਆ 2464 ਸੈਂਟੀਮੀਟਰ ਵਰਗ। ਇਹ ਹੋ ਗਿਆ ਪਹਿਲਾ ਸਵਾਲ ਤੇ ਤਿੰਨ ਭਾਗ। ਹੁਣ ਦੂਜਾ ਕਰਦੇ ਹਾਂ। ਦੂਜਾ, ਹੇਠ ਲਿਖੇ ਵਿਆਸ ਵਾਲੇ ਗੋਲੇ ਦੀ ਸਤ੍ਹਾ ਦਾ ਖੇਤਰਫਲ ਪਤਾ ਕਰੋ। ਹੁਣ ਬੱਚਿਓ ਦੇਖੋ, ਇੱਥੇ ਵਿਆਸ ਦਿੱਤਾ ਹੈ, ਅਰਧ ਵਿਆਸ ਨਹੀਂ ਦਿੱਤਾ। ਸੋ ਅਸੀਂ ਕੀ ਕੀ ਕਰਨਾ? ਪਹਿਲਾ ਪੜਾਅ ਸਾਡਾ ਕੀ ਹੋਏਗਾ? ਵਿਆਸ ਨੂੰ ਦੋ ਨਾਲ ਭਾਗ ਕਰਕੇ ਅਰਧ ਵਿਆਸ ਵਿੱਚ ਲਿਆਉਣਾ। ਸੋ ਦਿੱਤਾ ਹੈ ਗੋਲੇ ਦਾ ਵਿਆਸ D, diameter 14। ਸੋ ਗੋਲੇ ਦਾ ਅਰਧ ਵਿਆਸ R 14/2 ਬਰਾਬਰ 7। ਹੁਣ ਜਿੱਦਾਂ ਪਹਿਲਾਂ ਕੀਤਾ ਉਦਾਂ ਹੀ ਕਰਨਾ ਹੈ। 4 ਪਾਈ r ਵਰਗ, 4 ਪਾਈ ਬਟਾ 22 ਬਟਾ 7, 7 ਗੁਣਾ 7, 1 7 ਨਾਲ 1 7 ਕੱਟ ਗਿਆ। ਸੋ 4 ਗੁਣਾ 22 ਤੇ ਇੱਥੇ 1, ਇੱਥੇ 7, 7 ਚੌਕ 28 ਤੇ 22 ਗੁਣਾ 28 ਆ ਗਿਆ ਤੁਹਾਡਾ 616 ਸੈਂਟੀਮੀਟਰ ਵਰਗ। ਅਗਲਾ ਗੋਲੇ ਦਾ ਵਿਆਸ 21, ਸੋ ਅਰਧ ਵਿਆਸ 21/2 10.5 ਸੈਂਟੀਮੀਟਰ। ਸੋ ਮੁੱਲ ਪਾਇਆ 4 22/7, 10.5, 10.5। ਸੋ 7 ਨਾਲ ਕੱਟਦਾ, ਇੱਥੇ 1.5 ਆਏਗਾ। ਸੋ ਇਹ ਬੱਚਿਓ ਦੇਖੋ ਮੈਂ ਕੀ ਕੀਤਾ, 1.5 ਨੂੰ 4 ਨਾਲ ਗੁਣਾ ਕੀਤਾ, 15 ਚੌਕੇ 60। ਸੋ ਸਿਫਰ ਜਿਹੜਾ ਹੈ ਉਹ ਇਹ ਦਸ਼ਮਲਵ ਤੋਂ ਬਾਅਦ ਇੱਕ ਅੰਕ ਹੈ, ਉਹਦੇ ਕਰਕੇ ਕੈਂਸਲ ਹੋ ਗਿਆ, ਠੀਕ ਹੈ। 22 ਨੂੰ 10.5 ਨਾਲ ਗੁਣਾ ਕੀਤਾ, 231 ਆ ਗਿਆ। ਸੋ 6 ਕਮ 6, 6 ਦੀ 18, 6 12 ਤੇ 1386 ਸੈਂਟੀਮੀਟਰ ਵਰਗ ਇਹ ਸਾਡਾ ਆ ਗਿਆ ਜਵਾਬ। ਹੁਣ ਆ ਗਿਆ ਬੱਚਿਓ ਆਖਰੀ ਭਾਗ 3.5 ਮੀਟਰ। ਹੁਣ ਅਰਧ ਵਿਆਸ ਹੋ ਜਾਏਗਾ 3.5/2, 2 ਏਕਮ 2, ਥੱਲੇ ਆ ਗਿਆ 15, 2 ਸੱਤੇ 14, ਫਿਰ 1 ਆ ਗਿਆ, ਦਸ਼ਮਲਵ ਲਾਇਆ, ਦਸ਼ਮਲਵ ਹੈਗਾ ਹੀ ਪਹਿਲਾਂ ਤੇ 2 ਪੰਜੇ 10। ਸੋ 1.75 ਮੀਟਰ ਸਾਡਾ ਆ ਗਿਆ ਅਰਧ ਵਿਆਸ। ਹੁਣ 4 ਪਾਈ ਆਰ ਵਰਗ, ਸੋ 4 ਬਟਾ 4 ਗੁਣਾ 22 ਬਟਾ 7, 1.75, 1.75। ਹੁਣ ਇਹ ਵੀ ਬੱਚਿਓ ਇਹ ਭਾਗ ਹੁੰਦਾ 175, 7 ਨਾਲ ਭਾਗ ਹੁੰਦਾ 7 ਦੂਣੀ 14, 17 ਚ 14 ਗਿਆ 3, 5 ਥੱਲੇ ਉਤਾਰਿਆ 35, 7 ਵਜੇ 3500, 4 ਗੁਣਾ 22 ਗੁਣਾ 0.25 ਗੁਣਾ 1.75। 22 ਦਾ 22 ਰਹਿਣ ਦਿੱਤਾ ਤੇ 4 ਗੁਣਾ 0.25। ਇਹ ਦੇਖੋ ਹੁਣ ਇਹ ਇੰਨਾ ਕੁ ਪਤਾ ਹੋਣਾ ਚਾਹੀਦਾ, 25 ਚੌਕੇ 100, ਦੋ ਸਿਫਰਾਂ ਆ ਗਈਆਂ ਤੇ ਦੋ ਸਿਫਰਾਂ ਆ ਕੇ ਇਹ ਦਸ਼ਮਲਵ ਤੋਂ ਬਾਅਦ ਦੋ ਅੰਕ ਨੇ, 1 2 ਤੇ ਇੱਕ 5 ਹੈਗਾ। ਸੋ ਇਹਦਾ ਮਤਲਬ ਕੀ ਹੋਇਆ ਬੱਚਿਓ, ਇਹ 0.25 ਗੁਣਾ 4 ਹੋ ਗਿਆ 1। ਸੋ ਇੱਕ ਦਾ ਤੇ ਕੋਈ ਮੁੱਲ ਹੁੰਦਾ ਨਹੀਂ, ਇੱਕ ਨਾਲ ਗੁਣਾ ਕਰਨਾ ਕੋਈ ਫਰਕ ਨਹੀਂ ਪੈਂਦਾ। ਸੋ 4 ਗੁਣਾ 0.25 1 ਹੋ ਗਿਆ ਤੇ ਇਕੱਲਾ ਬਚ ਗਿਆ 22 ਗੁਣਾ 1.75। ਜਿਹੜੇ ਦੋਨਾਂ ਨੂੰ ਗੁਣਾ ਕੀਤਾ ਤੇ ਆ ਗਿਆ 38.5 ਮੀਟਰ ਵਰਗ ਗੋਲੇ ਦਾ ਸਤਹੀ ਖੇਤਰਫਲ ਆ ਗਿਆ। ਸੋ ਬੱਚਿਓ ਤੁਸੀਂ ਦੇਖਿਆ ਕਿ ਇਹ ਦੋਨੋਂ ਸਵਾਲ ਬੜੇ ਹੀ ਮੁੱਢਲੇ ਕਿਸਮ ਦੇ ਸੀਗੇ ਤੇ ਇਹਨਾਂ ਦਾ ਮਕਸਦ ਸਿਰਫ ਤੇ ਸਿਰਫ ਤੁਹਾਨੂੰ ਸੂਤਰ ਦੇ ਵਿੱਚ ਰਾਸ਼ੀ ਪਾ ਕੇ ਸਤਹੀ ਖੇਤਰਫਲ ਕੱਢਣ ਦਾ ਅਭਿਆਸ ਕਰਨਾ ਉਹ ਸੀਗਾ। ਇਹ 'ਚ ਕੋਈ ਟੇਢਾਪਨ ਨਹੀਂ ਸੀਗਾ, ਮਤਲਬ ਕੋਈ ਇੱਧਰ ਉੱਧਰ ਗੱਲ ਨਹੀਂ ਸੀਗੀ, ਇਹ ਕੱਢੋ ਫਿਰ ਉਹ ਕੱਢੋ, ਹੈ ਨਾ, ਇੱਦਾਂ ਕਰਕੇ ਕੁਛ ਨਹੀਂ ਸੀਗਾ। ਸਿੱਧਾ ਸੂਤਰ ਲਿਖੋ, ਰਾਸ਼ੀ ਦਾ ਮੁੱਲ ਪਾਓ, ਜੇ ਅਰਧ ਵਿਆਸ ਦਿੱਤਾ ਸਿੱਧਾ ਅਰਧ ਵਿਆਸ ਪਾਓ, ਜੇ ਵਿਆਸ ਦਿੱਤਾ ਤੇ ਦੋ ਨਾਲ ਭਾਗ ਕਰਕੇ ਅਰਧ ਵਿਆਸ ਕੱਢੋ ਤੇ ਫਿਰ ਸਵਾਲ ਹੱਲ ਕਰ ਲਓ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡਾ ਅਭਿਆਸ ਨੰਬਰ 11.2 ਦੇ ਪਹਿਲੇ ਦੋ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।